ਮਾਝੇ ਵਾਲੇ ਅੰਬਰਸਰੀਆਂ ਦੀਆਂ ਵੀਡੀਓ ਵੇਖਣ ਵਾਲੇ ਆਪਣੇ ਸਾਰੇ ਹੀ ਰੱਬ ਵਰਗੇ ਸਰੋਤਿਆਂ ਦਾ ਆਪਣੇ ਚੈਨਲ ਤੇ ਬਹੁਤ ਸਾਰਾ ਸਵਾਗਤ ਕਰਦੇ ਹਾਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਬਹੁਤ ਪੁਰਾਣੇ ਸਮੇਂ ਦੇ ਨਾਲ ਜੁੜਿਆ ਹੋਇਆ ਇੱਕ ਗੀਤ ਸੁਣਾਉਣ ਲੱਗੇ ਹਾਂ ਜੀ। ਜਦੋਂ ਕਿ ਦੂਰ ਦੁਰਾਡੇ ਤੱਕ ਬਹੁਤੇ ਸ਼ਹਿਰ ਨਹੀਂ ਸੀ ਹੁੰਦੇ ਤੇ ਲੋਕ ਵਿਆਹਾਂ ਦੀਆਂ ਤਿਆਰੀਆਂ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਹੀ ਸਮਾਨ ਖਰੀਦਣ ਵਾਸਤੇ ਆਉਂਦੇ ਸੀ। ਇਸੇ ਤਰ੍ਹਾਂ ਹੀ ਇੱਕ ਮੁਟਿਆਰ ਦੀ ਮੰਗਣੀ ਹੋਈ ਆ, ਉਹ ਵੀ ਆਪਣੇ ਪਰਿਵਾਰ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਆਹ ਦੀ ਤਿਆਰੀ ਦਾ ਸਮਾਨ ਖਰੀਦਣ ਆਏ ਆ। ਤੇ ਇਸੇ ਤਰ੍ਹਾਂ ਹੀ ਜਿਹੜੇ ਮੁੰਡੇ ਦੇ ਨਾਲ ਉਸ ਦੀ ਮੰਗਣੀ ਹੋਈ ਆ, ਉਹ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਹੀ ਆਪਣੇ ਵਿਆਹ ਦੀਆਂ ਤਿਆਰੀਆਂ ਦਾ ਆਪਣੇ ਪਰਿਵਾਰ ਦੇ ਨਾਲ ਸਮਾਨ ਖਰੀਦਣ ਆਏ ਹੋਏ ਆ। ਵੇਖੋ, ਉਸ ਦਾ ਜਿਹੜਾ ਮੰਗੇਤਰ ਆ, ਜਿਸ ਦੇ ਨਾਲ ਉਹ ਕੁੜੀ ਦੀ ਮੰਗਣੀ ਹੋਈ ਆ, ਉਹ ਉਸ ਨੂੰ ਕਿਹੜੇ-ਕਿਹੜੇ ਬਾਜ਼ਾਰ ਦੇ ਵਿੱਚ ਮਿਲਦਾ ਕੁੜੀ ਨੂੰ ਤੇ ਉਹ ਕੀ ਕੀ ਸਮਾਨ ਲੈਣ ਵਾਸਤੇ ਕਹਿੰਦਾ ਵਾ। ਤੇ ਵੇਖੋ, ਉਹ ਮੁਟਿਆਰ ਕਿਸ ਤਰ੍ਹਾਂ ਉਸ ਨੂੰ ਜਵਾਬ ਦਿੰਦੀ ਆ ਇਸ ਗੀਤ ਦੇ ਵਿੱਚ, ਸੁਣੋ ਜੀ। ਇਹ ਗੀਤ ਢੋਲਕੀ ਦੇ ਨਾਲ ਵੀ ਬੋਲਿਆ ਜਾ ਸਕਦਾ ਜੇ, ਗਾਗਰ ਦੇ ਨਾਲ ਵੀ ਤੇ ਗੜਵੀ ਦੇ ਨਾਲ ਵੀ। ਤੇ ਅਸੀਂ ਤਾੜੀ ਮਾਰ ਕੇ ਹੀ ਬੋਲਾਂਗੇ ਤੇ ਤੁਸੀਂ ਭਾਵੇਂ ਜਿਸ ਤਰ੍ਹਾਂ ਮਰਜ਼ੀ ਬੋਲ ਲਿਓ, ਭਾਵੇਂ ਪਰਾਤ ਵੀ ਵਜਾ ਸਕਦੇ ਹੋ, ਭਾਵੇਂ ਪਰਾਤ ਹੀ ਵਜਾ ਕੇ ਬੋਲ ਲਿਓ। ਬੋਲਿਓ ਜ਼ਰੂਰ, ਨਾਲੇ ਗੀਤ ਬੋਲਿਓ ਤੇ ਨਾਲੇ ਸਾਨੂੰ ਯਾਦ ਕਰਿਓ ਜੀ। ਸੁਣੋ ਹੁਣ ਇਹ ਗੀਤ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਜੀ। ਸੁਣੋ ਜੀ ਇਹ ਗੀਤ ਹੁਣ।
ਮਾਹੀ ਮਿਲਿਆ ਜੀ ਅੰਮ੍ਰਿਤਸਰ ਦੇ ਬਾਜ਼ਾਰ, ਮਾਹੀ ਮਿਲਿਆ ਜੀ ਅੰਮ੍ਰਿਤਸਰ ਦੇ ਬਾਜ਼ਾਰ। ਸਾਨੂੰ ਆਖ ਰਿਆ ਜੀ ਲੈ ਲੋ ਲਹਿੰਗਾ ਤਿੱਲੇਦਾਰ, ਸਾਨੂੰ ਆਖ ਰਿਆ ਜੀ ਲੈ ਲੋ ਲਹਿੰਗਾ ਤਿੱਲੇਦਾਰ। ਅਸਾਂ ਨਾ ਲੈਣਾ ਜੀ, ਸਾਡੀ ਮਾਂ ਕਰੂ ਵਿਚਾਰ, ਅਸਾਂ ਨਾ ਲੈਣਾ ਜੀ, ਸਾਡੀ ਮਾਂ ਕਰੂ ਵਿਚਾਰ। ਲੈ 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 ਗੋਰੀਏ, ਭਲਕੇ ਜਾਣਾ ਸਾਡੇ ਨਾਲ, ਲੈ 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 ਗੋਰੀਏ, ਭਲਕੇ ਜਾਣਾ ਸਾਡੇ ਨਾਲ। ਅਸਾਂ ਨਾ ਜਾਣਾ ਜੀ ਦਗੇਬਾਜ਼ੀਆਂ ਦੇ ਨਾਲ, ਅਸਾਂ ਨਾ ਜਾਣਾ ਜੀ ਧੋਖੇਬਾਜ਼ੀਆਂ ਦੇ ਨਾਲ।
ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ, ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ। ਮਾਹੀ ਮਿਲਿਆ ਜੀ ਸਾਨੂੰ ਹਾਲ ਬਾਜ਼ਾਰ, ਮਾਹੀ ਮਿਲਿਆ ਜੀ ਸਾਨੂੰ ਹਾਲ ਬਾਜ਼ਾਰ। ਸਾਨੂੰ ਆਖ ਰਿਹਾ ਜੀ ਲੈ ਲੋ ਸੈਂਡਲ ਅੱਡੀਦਾਰ, ਸਾਨੂੰ ਆਖ ਰਿਹਾ ਜੀ ਲੈ ਲੋ ਸੈਂਡਲ ਅੱਡੀਦਾਰ। ਅਸਾਂ ਨਾ ਲੈਣੇ ਜੀ ਸਾਡੀ ਮਾਂ ਕਰੂ ਵਿਚਾਰ, ਅਸਾਂ ਨਾ ਲੈਣੇ ਜੀ ਸਾਡੀ ਮਾਂ ਕਰੂ ਵਿਚਾਰ। ਲੈ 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 ਗੋਰੀਏ ਭਲਕੇ ਜਾਣਾ ਸਾਡੇ ਨਾਲ, ਲੈ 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 ਗੋਰੀਏ ਭਲਕੇ ਜਾਣਾ ਸਾਡੇ ਨਾਲ। ਅਸਾਂ ਨਾ ਜਾਣਾ ਜੀ ਦਗੇ ਬਾਜ਼ੀਆਂ ਦੇ ਨਾਲ, ਅਸਾਂ ਨਾ ਜਾਣਾ ਜੀ ਧੋਖੇ ਬਾਜ਼ੀਆਂ ਦੇ ਨਾਲ। ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ, ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ। ਮਾਹੀ ਮਿਲਿਆ ਜੀ ਸਾਨੂੰ ਗੁਰੂ ਬਾਜ਼ਾਰ, ਮਾਹੀ ਮਿਲਿਆ ਜੀ ਸਾਨੂੰ ਗੁਰੂ ਬਾਜ਼ਾਰ। ਸਾਨੂੰ ਆਖ ਰਿਹਾ ਜੀ ਲੈ ਲੋ ਕਾਂਟੇ ਝਾਲਰਦਾਰ, ਸਾਨੂੰ ਆਖ ਰਿਹਾ ਜੀ ਲੈ ਲੋ ਕਾਂਟੇ ਝਾਲਰਦਾਰ। ਅਸੀਂ ਨਾ ਲੈਣੇ ਜੀ ਸਾਡੀ ਮਾਂ ਕਰੂ ਵਿਚਾਰ, ਅਸਾਂ ਨਾ ਲੈਣੇ ਜੀ ਸਾਡੀ ਮਾਂ ਕਰੂ ਵਿਚਾਰ। ਲੈ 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 ਗੋਰੀਏ ਭਲਕੇ ਜਾਣਾ ਸਾਡੇ ਨਾਲ, ਲੈ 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 ਗੋਰੀਏ ਭਲਕੇ ਜਾਣਾ ਸਾਡੇ ਨਾਲ। ਅਸਾਂ ਨਾ ਜਾਣਾ ਜੀ ਦਗੇ ਬਾਜ਼ੀਆਂ ਦੇ ਨਾਲ, ਅਸਾਂ ਨਾ ਜਾਣਾ ਜੀ ਧੋਖੇ ਬਾਜ਼ੀਆਂ ਦੇ ਨਾਲ। ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ, ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ। ਮਾਹੀ ਮਿਲਿਆ ਜੀ ਸਾਨੂੰ ਚੋਰ ਬਾਜ਼ਾਰ, ਮਾਹੀ ਮਿਲਿਆ ਜੀ ਸਾਨੂੰ ਚੋਰ ਬਾਜ਼ਾਰ। ਸਾਨੂੰ ਆਖ ਰਿਹਾ ਜੀ ਲੈ ਲੋ ਐਨਕ ਫੈਸ਼ਨਦਾਰ, ਸਾਨੂੰ ਆਖ ਰਿਹਾ ਜੀ ਲੈ ਲੋ ਐਨਕ ਫੈਸ਼ਨਦਾਰ। ਅਸਾਂ ਨਾ ਲੈਣੀ ਜੀ ਸਾਡੇ ਮੁਖ ਦਾ ਸ਼ਿੰਗਾਰ, ਅਸਾਂ ਨਾ ਲੈਣੀ ਜੀ ਤੁਹਾਡੇ ਮੁਖ ਦਾ ਸ਼ਿੰਗਾਰ। ਲੈ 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 ਗੋਰੀਏ ਭਲਕੇ ਜਾਣਾ ਸਾਡੇ ਨਾਲ, ਲੈ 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 ਗੋਰੀਏ ਭਲਕੇ ਜਾਣਾ ਸਾਡੇ ਨਾਲ। ਅਸਾਂ ਨਾ ਜਾਣਾ ਜੀ ਦਗੇ ਬਾਜ਼ੀਆਂ ਦੇ ਨਾਲ, ਅਸਾਂ ਨਾ ਜਾਣਾ ਜੀ ਧੋਖੇ ਬਾਜ਼ੀਆਂ ਦੇ ਨਾਲ। ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ, ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ।
ਮਾਹੀ ਮਿਲਿਆ ਜੀ ਸਾਨੂੰ ਸੁੰਦਰ ਬਾਜ਼ਾਰ, ਮਾਹੀ ਮਿਲਿਆ ਜੀ ਸਾਨੂੰ ਸੁੰਦਰ ਬਾਜ਼ਾਰ। ਸਾਨੂੰ ਆਖ ਰਿਹਾ ਜੀ ਲੈ ਲੋ ਰੇਸ਼ਮੀ ਰਮਾਲ, ਸਾਨੂੰ ਆਖ ਰਿਹਾ ਜੀ ਲੈ ਲੋ ਰੇਸ਼ਮੀ ਰਮਾਲ। ਅਸਾਂ ਨਾ ਲੈਣਾ ਜੀ ਤੁਹਾਡੀ ਜੇਬ ਦਾ ਸ਼ਿੰਗਾਰ, ਅਸਾਂ ਨਾ ਲੈਣਾ ਜੀ ਤੁਹਾਡੀ ਜੇਬ ਦਾ ਸ਼ਿੰਗਾਰ। ਲੈ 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 ਗੋਰੀਏ ਭਲਕੇ ਜਾਣਾ ਸਾਡੇ ਨਾਲ, ਲੈ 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 ਗੋਰੀਏ ਭਲਕੇ ਜਾਣਾ ਸਾਡੇ ਨਾਲ। ਅਸਾਂ ਨਾ ਜਾਣਾ ਜੀ ਦਗੇ ਬਾਜ਼ੀਆਂ ਦੇ ਨਾਲ, ਅਸਾਂ ਨਾ ਜਾਣਾ ਜੀ ਧੋਖੇ ਬਾਜ਼ੀਆਂ ਦੇ ਨਾਲ। ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ, ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ, ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ, ਅਸਾਂ ਲੈ ਜਾਣਾ ਜੀ ਅੱਡੀ ਮਾਰ ਘੋੜੇ ਚਾੜ।